ਪਾਕਿਸਤਾਨ ਦੇ ਜਿਹੜੇ ਇਨਫੋਰਮੇਸ਼ਨ ਮਿਨਿਸਟਰ ਆ ਅਤੁੱਲਾ ਤਰਾਰ, ਉਹਨਾਂ ਨੇ ਮੰਗਲਵਾਰ ਦੀ ਰਾਤ ਨੂੰ ਇਹ ਗੱਲ ਕਹੀ ਕਿ ਜਿਹੜੀ ਕ੍ਰੈਡੀਬਲ ਇੰਟੈਲੀਜੈਂਸ ਜਿਹੜੀ ਆ ਉਹ ਮਿਲੀ ਆ ਕਿ ਇੰਡੀਆ ਕੁਝ ਘੰਟਿਆਂ ਦੇ ਵਿੱਚ ਕੋਈ ਵੱਡਾ ਹਮਲਾ ਪਾਕਿਸਤਾਨ ਤੇ ਕਰ ਸਕਦਾ। ਜਦੋਂ ਕਿਸੇ ਇਸ ਤਰ੍ਹਾਂ ਦਾ ਫੈਸਲਾ ਕੋਈ ਸਰਕਾਰ ਵੱਡਾ ਕਰਦੀ ਆ ਤਾਂ ਉਹਦੇ 'ਚ ਕੈਜੁਅਲਟੀਜ਼ ਝੱਲਣ ਦੇ ਲਈ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ ਆ। ਕੁਛ ਇਹ ਵੀ ਸੰਭਾਵਨਾਵਾਂ ਬਣਦੀਆਂ ਨਜ਼ਰ ਆ ਰਹੀਆਂ ਨੇ ਕਿ ਜਿਹੜਾ ਇਸ ਵਾਰ ਅਟੈਕ ਆ ਉਹ ਕਸ਼ਮੀਰ ਦੀ ਬਜਾਏ ਉਹ ਪੰਜਾਬ ਤੋਂ ਹੋਣ ਦੀਆਂ ਸੰਭਾਵਨਾਵਾਂ ਨੇ। ਇੰਡੀਆ ਇਹ ਚਾਹੁੰਦਾ ਹੈ ਕਿ ਜਿਹੜੀ ਪਾਕਿਸਤਾਨ ਦੇ ਨਾਲ ਜੰਗ ਆ ਉਹ ਲੰਮੀ ਖਿੱਚੀ ਜਾਵੇ, ਕਿਉਂਕਿ ਇੰਡੀਆ ਦੀ ਸਟ੍ਰੈਟਜੀ ਆ ਵੀ ਇੰਡੀਆ ਨੂੰ ਇਹ ਲੱਗਦਾ ਕਿ ਉਹਦੇ ਕੋਲ ਭਾਵੇਂ ਮੈਨ ਪਾਵਰ ਆ, ਭਾਵੇਂ ਉਹਦੇ ਕੋਲ ਰਿਸੋਰਸਿਸ ਨੇ ਵੀ ਉਹ ਜ਼ਿਆਦਾ ਆ, ਤੇ ਪਾਕਿਸਤਾਨ ਕੋਈ ਵੀ ਜਿਹੜੀ ਲੰਮੀ ਜੰਗ ਆ ਉਹਦੇ ਨਾਲ ਉਹ ਨਹੀਂ ਜਿੱਤ ਸਕਦਾ।
ਹੂੰ
ਸਿੱਖਾਂ ਦਾ ਭਾਰਤ ਦੇ ਨਾਲ ਅਲਾਈ ਹੋ ਜਾਣਾ ਇਹੋ ਜਿਹੀ ਜੰਗ ਦੇ ਵਿੱਚ ਕਿ ਜਿਸ ਭਾਰਤ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਆ, ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਆ, ਸਿੱਖ ਬੀਬੀਆਂ ਨੂੰ ਬੇਪਤ ਕੀਤਾ ਆ, ਤਾਂ ਇਹ ਸਿੱਖਾਂ ਦੇ ਲਈ ਇੱਕ ਹੋਰ ਬਹੁਤ ਵੱਡੀ ਇਤਿਹਾਸਕ ਗਲਤੀ ਹੋਣੀ ਆ। ਪੰਜਾਬ ਦੇ ਫਰੰਟ ਦੇ ਉੱਤੇ ਜਿਹੜੀ ਉੱਨੀ ਸੌ ਪੈਂਹਠ ਦੀ ਜੰਗ ਆ ਅਮਰਵੀਰ ਸਿੰਘ ਜੀ, ਉਸ ਜੰਗ ਦੇ ਵਿੱਚ ਕਿਹਾ ਜਾਂਦਾ ਕਿ ਜੇ ਪੰਜਾਬ ਦੇ ਲੋਕ, ਆਮ ਲੋਕ ਭਾਰਤ ਦੀ ਫੌਜ ਦੀ ਮਦਦ ਨਾ ਕਰਦੇ ਤਾਂ ਉਹ ਜੰਗ ਭਾਰਤ ਕਦੇ ਨਹੀਂ ਸੀ ਜਿੱਤ ਸਕਦਾ।
ਜੀ
ਜੇ ਪੰਜਾਬ ਦੇ ਲੋਕ ਕੋਈ ਵੀ ਪ੍ਰੋਬਲਮ ਇਸ ਟਾਈਮ ਇੰਡੀਅਨ ਗਵਰਨਮੈਂਟ ਨੂੰ ਕਰ ਦੇਣ ਸਿਵਲ ਡਿਸਓਬੀਡੀਐਂਸ ਦੇ ਰੂਪ ਦੇ ਵਿੱਚ, ਤਾਂ ਇਹ ਜੰਗ ਭਾਰਤ ਕਦੇ ਵੀ ਪਾਕਿਸਤਾਨ ਦੇ ਨਾਲ ਨਹੀਂ ਜਿੱਤ ਸਕਦਾ। ਜੇ ਭਾਰਤ ਨੇ ਆਪਣਾ ਬਾਕੀ ਦਾ ਖਿੱਤਾ ਬਚਾਉਣਾ ਆ ਤਾਂ ਭਾਰਤ ਨੂੰ ਪੰਜਾਬ ਦੇ ਵਿੱਚ ਜਿਹੜੀ ਬਫਰ ਸਿੱਖ ਸਟੇਟ ਆ ਉਹਨੂੰ ਪ੍ਰਵਾਨ ਕਰਨਾ ਪੈਣਾ, ਅਸੈਪਟ ਕਰਨਾ ਪੈਣਾ। ਨਹੀਂ ਤਾਂ ਮਤਲਬ ਇਹ ਨਾ ਹੋਵੇ ਕਿ ਪੰਜਾਬ ਤਾਂ ਜਾਣਾ ਹੀ ਜਾਣਾ ਤੇ ਬਾਕੀ ਸਦੀਆਂ ਦੀ ਗੁਲਾਮੀ ਤੋਂ ਬਾਅਦ ਜਿਹੜਾ ਇੱਕ ਇਹਨਾਂ ਨੂੰ ਰਾਜ ਮਿਲਿਆ ਆ ਉਹ ਰਾਜ ਵੀ ਦੁਬਾਰਾ ਫੇਰ ਗਵਾ ਕੇ ਬਹਿ ਜਾਣ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। T V eighty-four ਦੇ ਸਾਰੇ ਦਰਸ਼ਕ ਤੇ ਸਰੋਤੇ ਜਿਹੜੇ ਇਸ ਵਕਤ ਸਾਡੇ ਨਾਲ ਨਾਰਥ ਅਮਰੀਕਾ ਦੇ ਵਿੱਚੋਂ ਜੁੜੇ ਹੋਏ ਆ ਜਾਂ ਫਿਰ ਸੋਸ਼ਲ ਮੀਡੀਆ ਤੇ ਸਾਨੂੰ ਦੁਨੀਆ ਭਰ ਦੇ ਵਿੱਚ ਦੇਖ ਰਹੇ ਆ, ਮੈਂ ਅਮਰਵੀਰ ਸਿੰਘ T V eighty-four ਦੇ ਸੱਚੋ ਸੱਚ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਤਹਿ ਦਿਲੋਂ ਸਵਾਗਤ ਕਰਦਾ। ਵਿਊਅਰਸ, ਅੱਜ ਅਸੀਂ ਉਨੱਤੀ ਅਪ੍ਰੈਲ ਵੀਹ ਸੌ ਪੱਚੀ ਤੇ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਦਾ ਜਿਹੜਾ ਹੈ ਉਹ ਪੰਦਰਾਂ ਵਿਸਾਖ ਦਾ ਦਿਨ ਬਣਦਾ ਹੈ। ਇਸ ਦਿਨ ਅਸੀਂ ਵਿਚਾਰ ਚਰਚਾ ਕਰਨ ਜਾ ਰਹੇ ਹਾਂ ਤੇ ਅੱਜ ਪਿਛਲੇ ਚੌਵੀ ਘੰਟੇ ਦੀਆਂ ਜਾਂ ਬੀਤੇ ਦਿਨਾਂ ਦੀਆਂ ਜਿਹੜੀਆਂ ਅਹਿਮ ਡਿਵੈਲਪਮੈਂਟਸ ਨੇ ਉਹਦੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਇਸ ਵਕਤ ਸਰਦਾਰ ਸੁਖਵਿੰਦਰ ਸਿੰਘ ਸਾਡੇ ਕੋਰਸਪੋਂਡੈਂਟ ਟੋਰਾਂਟੋ ਤੋਂ ਇਸ ਵਕਤ ਜੁੜੇ ਹੋਏ ਆ। ਆਓ ਉਹਨਾਂ ਨਾਲ ਮਿਲ ਕੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸੁਖਵਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਵਿੰਦਰ ਸਿੰਘ ਜੀ, ਅਸੀਂ ਸ਼ੁਰੂਆਤ ਕਰੀਏ ਕਿਉਂਕਿ ਅਸੀਂ ਅੱਜ ਇਸ ਹਫਤੇ ਦਾ ਪਹਿਲਾ ਪ੍ਰੋਗਰਾਮ ਕਰਨ ਜਾ ਰਹੇ ਹਾਂ ਤੇ ਜਿਹੜਾ ਅਸੀਂ ਲਾਸਟ ਪ੍ਰੋਗਰਾਮ ਸ਼ੁੱਕਰਵਾਰ ਨੂੰ ਵੀ ਕੀਤਾ ਸੀ, ਉਸ ਦਿਨ ਵੀ ਜਿਹੜੀਆਂ ਅਹਿਮ ਡਿਵੈਲਪਮੈਂਟਸ ਜਾਂ ਫੋਕਸ ਸੀ ਡਿਸਕਸ਼ਨ ਦਾ, ਉਹ ਭਾਰਤ ਤੇ ਪਾਕਿਸਤਾਨ ਦਰਮਿਆਨ ਪਹਿਲਗਾਮ ਦੀ ਘਟਨਾ ਤੋਂ ਬਾਅਦ, ਉਸ ਦਰਿੰਦਗੀ ਭਰੀਆਂ ਮੌਤਾਂ ਤੋਂ ਬਾਅਦ ਜਿਹੜਾ ਪ੍ਰੋਗਰਾਮ ਸੀਗਾ ਤੇ ਫੋਕਸ ਉਹਦੇ ਤੇ ਸੀ। ਤੇ ਅੱਜ ਵੀ ਜਦੋਂ ਅਸੀਂ ਖ਼ਬਰਾਂ ਦੇਖ ਰਹੇ ਹਾਂ, ਨਜ਼ਰ ਮਾਰ ਰਹੇ ਹਾਂ, ਓਵਰਆਲ ਮਾਹੌਲ ਕੀ ਬਣਿਆ ਹੋਇਆ ਇਸ ਵਕਤ, ਕੱਲਾ ਮੀਡੀਆ ਦੇ ਵਿੱਚ ਨਹੀਂ, ਗੱਲ ਉਹਦੇ ਤੋਂ ਵੀ ਵਧੀ ਹੋਈ ਨਜ਼ਰ ਆ ਰਹੀ ਹੈ ਵੀ ਜਿਹੜੀ ਵਾਰ ਮੌਂਗਰਿੰਗ ਸੀਗੀ ਉਹ ਕਿਤੇ ਨਾ ਕਿਤੇ ਹੁਣ ਇਉਂ ਜਾਪ ਰਿਹਾ ਵੀ ਕਿ ਇਹ ਨਾ ਹੋਵੇ ਕਿ ਅਮਲੀ ਰੂਪ ਦੇ ਵਿੱਚ ਭਾਰਤ ਪਾਕਿਸਤਾਨ ਜੰਗ ਵੱਲ ਨੂੰ ਵੱਧ ਜਾਣ। ਸੋ ਜਦੋਂ ਅਸੀਂ ਗੱਲ ਕਰ ਰਹੇ ਹਾਂ ਇਸ ਵਕਤ, ਬੀਤੇ ਕੁਝ ਘੰਟੇ ਪਹਿਲਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਹਾਈ ਲੈਵਲ, ਜਿਹਦੇ ਵਿੱਚ ਉਹਨਾਂ ਦੀਆਂ ਫੌਜਾਂ ਦੇ ਜਿਹੜੇ ਮੁਖੀ ਸੀ, ਨੇਵਲ, ਏਅਰ ਫੋਰਸ ਤੇ ਨਾਲ ਹੀ ਨਾਲ ਜਿਹੜੀ ਫੌਜ ਹੈਗੀ ਹੈ ਆਰਮੀ, ਉਹਨਾਂ ਦੇ N S A, defence minister ਤੇ ਜਿਹੜੇ ਸੀ ਡੀ ਸੀ ਹੁੰਦੇ ਆ ਉਹਨਾਂ ਦੇ ਸਾਰੇ ਜਿਹੜੇ ਉੱਚ ਅਧਿਕਾਰੀ ਸੀ ਜਿਸ ਮੀਟਿੰਗ ਦੇ ਵਿੱਚ ਮੌਜੂਦ ਸੀ। ਤੇ ਭਾਰਤ ਦੀਆਂ ਮੀਡੀਆ ਦੇ ਵਿੱਚ ਜਦੋਂ ਅਸੀਂ ਹੁਣ ਹੈਡਲਾਈਨਸ ਦੇਖ ਰਹੇ ਹਾਂ ਤੇ ਇਹ ਨਜ਼ਰ ਆ ਰਹੀ ਹੈ ਕਿ ਮੋਦੀ ਵੱਲੋਂ ਗ੍ਰੀਨ ਸਿਗਨਲ ਦੇ ਦਿੱਤਾ ਗਿਆ ਆ ਫੌਜ ਨੂੰ ਕਿ ਉਹ ਪਹਿਲਗਾਮ ਅਟੈਕ ਦਾ ਜਵਾਬ ਦੇ ਸਕਦੇ ਆ, ਉਹਦੀ ਟਾਈਮਿੰਗ, ਥਾਂ ਤੇ ਕਿਸ ਕਿਸਮ ਦਾ ਜਵਾਬ ਦੇਣਾ ਉਹ ਉਹਨਾਂ ਨੇ ਚੂਜ਼ ਕਰਨਾ। ਇਹ ਹੈਡਲਾਈਨਸ ਅਸੀਂ ਇਸ ਵਕਤ ਦੇਖ ਦੇਖ ਰਹੇ ਹਾਂ। ਤੇ ਦੂਜੇ ਪਾਸੇ ਜਦੋਂ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤੇ ਜਿਹੜੇ ਪਾਕਿਸਤਾਨ ਦੇ ਇਨਫੋਰਮੇਸ਼ਨ ਮਿਨਿਸਟਰ ਹੈਗੇ ਆ, ਉਹਨਾਂ ਦੀ ਸਟੇਟਮੈਂਟ ਆਈ ਹੈ ਅਤਾਉੱਲਾ ਤਰਾਰ ਦੀ ਕਿ ਪਾਕਿਸਤਾਨ ਕੋਲ ਕ੍ਰੈਡੀਬਲ ਇੰਟੈਲੀਜੈਂਸ ਹੈ ਕਿ ਅਗਲੇ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਵਿੱਚ ਭਾਰਤ ਵੱਲੋਂ ਫੌਜੀ ਕਾਰਵਾਈ ਕੀਤੀ ਜਾ ਰਹੀ ਹੈ। ਮਿਲਟਰੀ ਇੰਟੈਲੀਜੈਂਸ ਉਹਨਾਂ ਕੋਲ ਪਹੁੰਚੀ ਹੈ ਕਿ ਮਿਲਟਰੀ ਵੱਲੋਂ ਭਾਰਤ ਦੀ ਫੌਜ ਦੀ ਜਿਹੜੀ ਮੂਵਮੈਂਟ ਹੈ ਉਹ ਦੇਖੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਜਿਹੜੀ ਹੈ ਉਹ ਮਿਲਟਰੀ ਸਟ੍ਰਾਈਕ ਕੀਤੀ ਜਾ ਰਹੀ ਹੈ। ਇਹ ਦੋ ਅਹਿਮ ਡਿਵੈਲਪਮੈਂਟਸ ਨੇ ਇਸ ਵਕਤ ਜਿਹਦੇ ਤੇ ਸਾਰਿਆਂ ਦਾ ਧਿਆਨ ਫੋਕਸਡ ਹੈਗਾ, ਕਿਉਂਕਿ ਅਸੀਂ ਉਸ ਖਿੱਤੇ ਦੇ ਵਿੱਚ ਵਸਦੇ ਹਾਂ, ਪੰਜਾਬ ਦੇ ਵਿੱਚ ਸਾਡੀ ਜਿਹੜੀ ਮਦਰਲੈਂਡ ਹੈਗੀ ਹੈ ਉਹ ਇਹਨਾਂ ਦੋਵਾਂ ਮੁਲਕਾਂ ਦੇ ਵਿਚਾਲੇ ਆਉਂਦੀ ਹੈ ਤੇ ਜੇ ਇਸ ਕਿਸਮ ਦੀ ਕੋਈ ਵੀ ਘਟਨਾ ਵਾਪਰਦੀ ਹੈ ਰਿਐਲਿਟੀ ਦੇ ਵਿੱਚ ਤੇ ਪੰਜਾਬ ਮਤਲਬ ਇੱਕ ਸੈਂਡਵਿਚ ਵਾਂਗ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਫਸਿਆ ਹੋਇਆ ਨਜ਼ਰ ਆ ਰਿਹਾ। ਸੋ ਅਹਿਮ ਡਿਵੈਲਪਮੈਂਟਸ ਤੋਂ ਸ਼ੁਰੂ ਕਰੀਏ ਜਿਹੜੀਆਂ ਇਸ ਵਕਤ ਹੋ ਰਹੀਆਂ ਨੇ।
ਬਿਲਕੁਲ ਅਮਰਵੀਰ ਸਿੰਘ ਜੀ, ਜਿਹੜੀ ਤੁਸੀਂ ਗੱਲ ਕੀਤੀ ਆ ਮੁਲਾਕਾਤ ਦੀ ਕਿ ਨਰਿੰਦਰ ਮੋਦੀ ਦੇ ਵੱਲੋਂ ਜਿਹੜੇ ਅੱਜ ਲਗਭਗ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਇੰਡੀਅਨ ਸਟੇਟ ਦਾ ਸਾਰਾ ਹੀ ਡਿਫੈਂਸ ਨਾਲ ਰਿਲੇਟਡ ਅਹਿਮ ਅਮਲਾ ਫੈਲਾ ਆ, ਉਹਦੇ ਨਾਲ ਮੁਲਾਕਾਤ ਕੀਤੀ ਗਈ। ਤੇ ਉਸ ਤੋਂ ਬਾਅਦ ਜਿਹੜੀ ਇੱਕ ਖਾਸ ਗੱਲ ਸਾਹਮਣੇ ਆਈ ਆ ਕਿ ਉਸ ਮੁਲਾਕਾਤ ਤੋਂ ਬਾਅਦ ਆਰ ਐਸ ਐਸ ਮੁਖੀ ਮੋਹਨ ਭਾਗਵਤ ਵੀ ਜਿਹੜੇ ਆ ਉਹ ਨਰਿੰਦਰ ਮੋਦੀ ਨੂੰ ਮਿਲਣ ਦੇ ਲਈ ਉਹਨਾਂ ਦਾ ਜਿਹੜਾ ਘਰ ਆ, ਜਿਹੜੀ ਰਿਹਾਇਸ਼ ਆ, ਉਹਦੇ ਤੇ ਪਹੁੰਚੇ। ਤੇ ਉਸ ਤੋਂ ਬਾਅਦ ਖਬਰ ਆ ਕਿ ਫਿਰ ਅਮਿਤ ਸ਼ਾਹ ਦੇ ਨਾਲ ਵੀ ਜਿਹੜੀ ਨਰਿੰਦਰ ਮੋਦੀ ਨੇ ਗੱਲਬਾਤ ਕੀਤੀ ਆ, ਤੇ ਜਿਸ ਤੋਂ ਮਤਲਬ ਇਹ ਕਾਫੀ ਦੇਰ ਰਾਤ ਤੱਕ ਜਿਹੜੀਆਂ ਇਹ ਮੁਲਾਕਾਤਾਂ ਦਾ ਸਿਲਸਿਲਾ ਆ ਦਿੱਲੀ ਦੇ ਵਿੱਚ ਇਹ ਚੱਲਦਾ ਰਿਹਾ।
ਹੂੰ
ਤੇ ਦੂਜੇ ਪਾਸੇ ਜਿਹੜਾ ਤੁਸੀਂ ਜ਼ਿਕਰ ਕੀਤਾ ਆ ਕਿ ਪਾਕਿਸਤਾਨ ਦੇ ਜਿਹੜੇ ਇਨਫੋਰਮੇਸ਼ਨ ਮਿਨਿਸਟਰ ਆ ਅਤੁੱਲਾ ਤਰਾਰ, ਉਹਨਾਂ ਨੇ ਮੰਗਲਵਾਰ ਦੀ ਰਾਤ ਨੂੰ ਇਹ ਗੱਲ ਕਹੀ ਕਿ ਜਿਹੜੀ ਕ੍ਰੈਡੀਬਲ ਇੰਟੈਲੀਜੈਂਸ ਜਿਹੜੀ ਆ ਉਹ ਮਿਲੀ ਆ ਕਿ ਇੰਡੀਆ ਕੁਝ ਘੰਟਿਆਂ ਦੇ ਵਿੱਚ ਕੋਈ ਵੱਡਾ ਹਮਲਾ ਪਾਕਿਸਤਾਨ ਤੇ ਕਰ ਸਕਦਾ।
ਜੀ।
ਇਸ ਨਾਲ ਹੀ ਜਿੰਨਾ ਕੱਲ ਰਿਟੋਰਿਕ ਇੰਡੀਅਨ ਮੀਡੀਆ ਦੇ ਵਿੱਚ ਅਸੀਂ ਦੇਖ ਰਹੇ ਸੀ ਰਾਤ ਕੁਝ ਘੰਟੇ ਪਹਿਲਾਂ ਤੱਕ ਦਾ, ਉਹਦੇ 'ਚ ਇਹ ਗੱਲ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਇੰਡੀਅਨ ਮੀਡੀਆ ਕਰ ਰਿਹਾ ਸੀ ਕਿ ਜਿਵੇਂ ਲੋਕਾਂ ਨੂੰ ਜੰਗ ਦੇ ਲਈ ਤਿਆਰ ਕੀਤਾ ਜਾਂਦਾ, ਕਿ ਜਿਸ ਦੇ ਵਿੱਚ ਇੰਡੀਅਨ ਆਰਮੀ ਦੇ ਜਿਹੜੇ ਮਤਲਬ ਐਨਾਲਿਸਟ ਨੇ ਉਹ ਬੈਠੇ ਸੀ ਤੇ ਸਾਰੇ ਚੈਨਲਸ ਦੇ ਉੱਤੇ ਇਹੀ ਗੱਲ ਹੋ ਰਹੀ ਸੀ ਕਿ ਜਦੋਂ ਕਿਸੇ ਇਸ ਤਰ੍ਹਾਂ ਦਾ ਫੈਸਲਾ ਕੋਈ ਸਰਕਾਰ ਵੱਡਾ ਕਰਦੀ ਆ ਤਾਂ ਉਹਦੇ 'ਚ ਕੈਜੁਅਲਟੀਜ਼ ਝੱਲਣ ਦੇ ਲਈ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ ਆ।
ਹੂੰ
ਉਹਦੇ 'ਚ ਉਹ ਸਪਸ਼ਟ ਇਹ ਮੈਸੇਜ ਦੇ ਰਹੇ ਸੀ ਭਾਰਤ ਦੇ ਲੋਕਾਂ ਨੂੰ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਵਾਪਰਦੀ ਆ, ਫਿਰ ਜੇ ਤੁਸੀਂ ਜੰਗ ਕਰਦੇ ਹੋ ਕਿ ਹਮਲਾ ਕਰਦੇ ਹੋ ਤਾਂ ਸਾਹਮਣੇ ਵੀ ਜਿਹੜਾ ਹਮਲਾ ਆ ਉਹਦੇ ਉਹ ਹੋਣਾ ਮਤਲਬ ਯਕੀਨੀ ਆ ਤੇ ਉਹਦੇ 'ਚ ਜਿਹੜਾ ਨੁਕਸਾਨ ਹੋਣਾ ਉਹਦੇ ਲਈ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ ਆ।
ਜੀ
ਤਾਂ ਉਹ ਸਾਰੇ ਤੋਂ ਮਤਲਬ ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਮਤਲਬ ਇੰਡੀਆ ਜਿਹੜਾ ਆ ਉਹ ਹੁਣ ਕੁਝ ਘੰਟਿਆਂ ਤੱਕ ਪਾਕਿਸਤਾਨ ਦੇ ਜਿਹੜੀ ਟੈਰੀਟਰੀ ਆ, ਪਾਕਿਸਤਾਨ ਦੀ ਟੈਰੀਟਰੀ, ਉਹਦੇ ਤੇ ਅਟੈਕ ਕਰ ਸਕਦਾ। ਤੇ ਜਿਹੜਾ ਇਹ ਅਟੈਕ ਆ ਉਹ ਜੋ ਲੱਗ ਰਿਹਾ ਆ ਕਿ ਇਸ ਮਤਲਬ ਦੋ ਤਰ੍ਹਾਂ ਦੀਆਂ ਜਿਹੜੀਆਂ ਆਪਸ਼ਨਸ ਡਿਸਕਸ ਹੋ ਰਹੀਆਂ ਸੀ ਮਤਲਬ ਇੰਡੀਅਨ ਸਰਕਲਸ ਦੇ ਵਿੱਚ। ਪਹਿਲੀ ਸੀ ਕਿ ਜਿਹੜੇ ਬੇਸ ਕੈਂਪ ਜਿਨ੍ਹਾਂ ਨੂੰ ਇੰਡੀਆ ਦਾਅਵਾ ਕਰਦਾ ਹੈ ਕਿ ਪਾਕਿਸਤਾਨ ਦੇ ਵਿੱਚ ਕਸ਼ਮੀਰ ਦੀ ਸਰਹੱਦ ਦੇ ਨਾਲ ਇਲਾਕਿਆਂ 'ਚ ਜਿਹੜੇ ਕਸ਼ਮੀਰੀ ਮਿਲੀਟੈਂਟਸ ਨੇ ਉਹਨਾਂ ਦੇ ਬੇਸ ਕੈਂਪ ਆ, ਖਾਸ ਤੌਰ ਤੇ ਜਿਹੜਾ ਪਾਕਿਸਤਾਨ ਦੇ ਪ੍ਰਬੰਧ ਵਾਲਾ ਕਸ਼ਮੀਰ ਆ, ਤੇ ਉਹਨਾਂ ਨੂੰ ਟਾਰਗੇਟ ਕਰਨ ਦੀ ਗੱਲ ਹੋ ਰਹੀ ਸੀ।
ਜੀ।
ਪਰ ਇਸ ਵਾਰ ਕਿਉਂਕਿ ਉਹ ਅਸੀਂ ਦੇਖਿਆ ਵੀ ਸਰਜੀਕਲ ਸਟ੍ਰਾਈਕ ਜਿਹੜੀ ਇਹਨਾਂ ਨੇ ਕੀਤੀ ਸੀ ਉਦੋਂ ਪੁਲਵਾਮਾ ਤੋਂ ਬਾਅਦ, ਤੇ ਉਦੋਂ ਇਸ ਤਰੀਕੇ ਦਾ ਇਹਨਾਂ ਨੇ ਹਮਲਾ ਕੀਤਾ ਸੀ। ਪਰ ਜਿਹੜੀ ਇਸ ਵਾਰ ਜਿਹੜਾ ਇੰਡੀਅਨ ਇੰਟੈਲੀਜੈਂਸੀ ਆ ਤੇ ਇੰਡੀਅਨ ਗਵਰਨਮੈਂਟ ਆ, ਉਹ ਇਹ ਲੱਗ ਰਿਹਾ ਹੈ ਕਿ ਉਹ ਇੱਕ full fledged attack Pakistan army, Pakistan military ਦੇ ਉੱਤੇ ਕਰਨ ਜਾ ਰਹੀ ਆ।
ਹੂੰ
ਜਿਹਦੇ 'ਚ ਮਤਲਬ ਇਹ ਜਿਹੜੇ ਬੇਸ ਕੈਂਪ ਨੇ ਜਾਂ ਕੋਈ ਕੋਈ ਇਸ ਤਰੀਕੇ ਦੀ ਜਿਹੜੀ ਐਸਟੈਬਲਿਸ਼ਮੈਂਟ ਆ, ਇਨਫਰਾਸਟ੍ਰਕਚਰ ਆ, ਉਹਨੂੰ ਨਿਸ਼ਾਨਾ ਬਣਾਉਣ ਦੀ ਬਜਾਏ ਕਈ ਪਾਸਿਆਂ ਤੋਂ ਜਿਹੜਾ ਸਰਹੱਦ ਦੇ ਉੱਤੇ ਹਮਲਾ ਕਰਨ ਦਾ ਜਿਹੜਾ ਜਿਹੜੇ ਅੰਦਾਜ਼ੇ ਆ ਲਾਏ ਜਾ ਰਹੇ ਆ। ਤੇ ਇਹਦੇ 'ਚ ਕੁਝ ਇਹ ਵੀ ਸੰਭਾਵਨਾਵਾਂ ਬਣਦੀਆਂ ਨਜ਼ਰ ਆ ਰਹੀਆਂ ਨੇ ਕਿ ਜਿਹੜਾ ਇਸ ਵਾਰ ਅਟੈਕ ਆ ਉਹ ਕਸ਼ਮੀਰ ਦੀ ਬਜਾਏ ਉਹ ਪੰਜਾਬ ਤੋਂ ਹੋਣ ਦੀਆਂ ਸੰਭਾਵਨਾਵਾਂ ਨੇ, ਕਿ ਕਿਉਂਕਿ ਜਿੰਨਾ ਕੁ ਦੇਖ ਦੇਖਿਆ ਜਾ ਰਿਹਾ, ਜਿਹੜੀ ਡਿਸਕਸ਼ਨ ਹੋ ਰਹੀ ਆ ਉਹ ਇਹ ਆ ਕਿ ਕਸ਼ਮੀਰ ਮਤਲਬ ਇੱਕ ਪ੍ਰੈਜ਼ੀਡੈਂਟਡ ਮਤਲਬ ਉਹਨਾਂ ਦਾ ਹੁੰਦਾ ਹੈ ਕਿ ਕਸ਼ਮੀਰ ਤੋਂ ਕੋਈ ਸਰਜੀਕਲ ਸਟ੍ਰਾਈਕ ਹੋਊਗੀ ਜਾਂ ਉਹ, ਪਰ ਉੱਥੋਂ ਕੀਤਾ ਜਾਵੇ ਜਿੱਥੋਂ ਨਹੀਂ ਸੋਚ ਸਕਦੇ।
ਜੀ। ਹੂੰ
ਤੇ ਜਿਵੇਂ ਦੀ ਮੂਵਮੈਂਟ ਦੀ ਗੱਲ ਪਾਕਿਸਤਾਨ ਦੇ ਮਿਨਿਸਟਰ ਨੇ ਵੀ ਕੀਤੀ ਆ, ਤਾਂ ਉਹ ਤੋਂ ਇਹ ਲੱਗ ਰਿਹਾ ਕਿ ਹੋ ਸਕਦਾ ਪੰਜਾਬ ਦੇ ਪਾਸਿਓਂ ਜਾਂ ਕਿਸੇ ਹੋਰ ਪਾਸਿਓਂ ਜਿਹੜੀ ਇੰਡੀਅਨ ਸਟੇਟ ਆ ਉਹ ਪਾਕਿਸਤਾਨ ਦੇ ਨਾਲ ਫਰੰਟ ਖੋਲੇ। ਹੁਣ ਉਹ ਜਿਸ ਤਰੀਕੇ ਦਾ ਰਿਟੋਰਿਕ ਸੈਟਅਪ ਕੀਤਾ ਗਿਆ ਤੇ ਜਿਸ ਤਰੀਕੇ ਦੇ ਨਾਲ ਮੋਹਨ ਭਾਗਵਤ ਦਾ ਜਾਣਾ ਮੋਦੀ ਦੇ ਕੋਲ ਮੁਲਾਕਾਤ ਕਰਨ ਦੇ ਲਈ, ਤੇ ਉਸ ਤੋਂ ਪਹਿਲਾਂ ਮਤਲਬ ਇਹ ਜਿਹੜੀ ਮੀਟਿੰਗ ਹੋਈ ਹੈ ਇਹਨਾਂ ਦੀ, ਡੋਵਾਲ ਉਹਦੇ ਸ਼ਾਮਲ ਸੀ, ਇਹਨਾਂ ਦੇ ਜਿਹੜੀਆਂ ਤਿੰਨੋਂ ਮਿਲਟਰੀ ਦੇ ਵਿੰਗ ਨੇ ਉਹ ਸਾਰੇ ਉਹਨਾਂ ਦੇ ਚੀਫ ਸ਼ਾਮਲ ਸੀ, ਤੇ ਅਸਾਮ ਰਾਈਫਲਸ ਦਾ ਜਿਹੜਾ ਮੁਖੀ ਆ ਇਸ ਟਾਈਮ ਉਹਨੂੰ ਲੀਡ ਕਰ ਰਿਹਾ ਉਹ ਸੀ, ਬੀ ਐਸ ਐਫ ਦਾ ਜਿਹੜਾ ਕਮਾਂਡਿੰਗ ਆਫੀਸਰ ਆ ਉਹ ਸੀ।
ਜੀ।
ਤੇ ਮਤਲਬ ਉਹ ਤੋਂ ਇਹੀ ਅਮਰਵੀਰ ਸਿੰਘ ਜੀ ਹੁਣ ਤੱਕ ਦਾ ਅੰਦਾਜ਼ਾ ਵੀ ਹੋ ਸਕਦਾ ਕੁਝ ਘੰਟਿਆਂ ਦੇ ਵਿੱਚ ਜਾਂ ਹੋ ਸਕਦਾ ਇਹ ਆਪਰੇਸ਼ਨ ਸ਼ੁਰੂ ਹੋ ਗਿਆ ਹੋਵੇ, ਪਰ ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਮਿਲਟਰੀ ਆਪਰੇਸ਼ਨ ਹੁੰਦੇ ਆ ਉਹਨਾਂ ਦੀ ਖਬਰ ਮੀਡੀਆ 'ਚ ਕੁਝ ਸਮਾਂ ਬਾਅਦ ਹੀ ਆਉਂਦੀ ਆ, ਤਾਂ ਪਰ ਇਹ ਮੰਨਿਆ ਜਾ ਰਿਹਾ ਕਿ ਕੁਝ ਘੰਟਿਆਂ ਦੇ ਤੱਕ ਕੋਈ ਜਿਹੜੀ ਜਿਹੜਾ ਵੱਡਾ ਵੱਡੀ ਹਿਲਜੁਲ ਆ ਉਸ ਖਿੱਤੇ ਦੇ ਵਿੱਚ ਅਸੀਂ ਦੇਖ ਸਕਦੇ ਹਾਂ।
ਹੂੰ ਨਹੀਂ, ਇਹ ਸਾਡੇ ਲਈ ਤੇ ਪੰਜਾਬ ਦੇ ਲੋਕਾਂ ਲਈ ਖਾਸ ਤੌਰ ਤੇ ਇੱਕ ਅਸੀਂ ਵਾਰਨਿੰਗ ਦੇ ਤੌਰ ਤੇ ਵੀ ਕਹਿਣਾ ਚਾਹਾਂਗੇ ਕਿ ਸਾਨੂੰ ਅੱਖਾਂ, ਨੱਕ, ਕੰਨ ਸਭ ਕੁਝ ਖੁੱਲ੍ਹਾ ਰੱਖਣਾ ਚਾਹੀਦਾ ਆ। ਸਾਨੂੰ ਪਤਾ ਹੋਣਾ ਚਾਹੀਦਾ ਵੀ ਹੋ ਕੀ ਰਿਹਾ ਹੈ। ਗਰਾਊਂਡ ਦੇ ਉੱਤੋਂ ਇਸ ਕਿਸਮ ਦੀਆਂ ਰਿਪੋਰਟਿੰਗਸ ਆ ਰਹੀਆਂ ਨੇ। ਈਵਨ ਮੀਡੀਆ ਦੇ ਵਿੱਚ ਵੀ ਬੀ ਐਸ ਐਫ ਦੇ ਹਵਾਲੇ ਨਾਲ ਦੋ ਤਿੰਨ ਥਾਵਾਂ ਤੋਂ ਖ਼ਬਰਾਂ ਆ ਰਹੀਆਂ ਨੇ ਕਿ ਉਹਨਾਂ ਵੱਲੋਂ ਜਿਹੜੇ ਬਾਰਡਰ ਲਾਗਲੇ ਇਲਾਕੇ ਦੇ ਵਿੱਚ ਕਿਸਾਨ ਹੈਗੇ ਆ, ਉਹਨਾਂ ਨਾਲ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਵਾਰਨ ਕੀਤਾ ਜਾ ਰਿਹਾ। ਪਹਿਲਾਂ ਵਾਰਨ ਕਰਨ ਦੀ ਖਬਰ ਆਈ ਤੇ ਉਸ ਤੋਂ ਬਾਅਦ ਆਇਆ ਕਿ ਨਹੀਂ ਜੀ, ਜਸਟ ਇੱਕ ਇਨਫੋਰਮੇਸ਼ਨ ਸੇਕ ਹੀ ਉਹਨਾਂ ਨਾਲ ਸਾਂਝਾ ਕੀਤਾ ਜਾ ਰਿਹਾ ਹੈ ਕਿ ਤੁਸੀਂ ਆਪਣੀ ਜੇ ਵਾਹੀ ਕਰਨੀ ਹੈ ਉਸ ਪਾਸੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਖੇਤ ਨੇ ਤੇ ਉਹਦੇ ਰਿਗਾਰਡਿੰਗ ਅਸੀਂ ਤੁਹਾਨੂੰ ਸਿਕਿਉਰਿਟੀ ਦੇਵਾਂਗੇ, ਤੇ ਇਸ ਕਿਸਮ ਦੀ ਲਾਈਨ ਬਾਅਦ ਦੇ ਵਿੱਚ ਇਹ ਇੱਦਾਂ ਦਾ ਆਇਆ ਹੈਗਾ। ਸੋ ਇਹ ਜ਼ਰੂਰ ਇਸ ਵਕਤ ਜਿਹੜੀ ਸਿਚੁਏਸ਼ਨ ਹੈ ਉਹ ਕਾਫੀ ਟੈਂਸ ਨਜ਼ਰ ਆ ਰਹੀ ਹੈ ਜਦੋਂ ਅਸੀਂ ਗਰਾਊਂਡ ਦੇ ਉੱਤੇ ਦੇਖਦੇ ਹਾਂ। ਹੁਣ ਅਸੀਂ ਗੱਲ ਕਰਦੇ ਹਾਂ ਸੁਖਵਿੰਦਰ ਸਿੰਘ ਜੀ, ਇਸ ਸਿਚੁਏਸ਼ਨ ਦੇ ਰਿਗਾਰਡਿੰਗ ਜਿਹੜਾ ਇੱਕ ਫਿਰ ਬਣ ਜਾਂਦਾ ਵੀ ਮਾਹੌਲ ਕ੍ਰੀਏਟ ਕੀ ਕੀਤਾ ਜਾ ਰਿਹਾ ਹੈ। ਈਵਨ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ ਇਸ ਕਿਸਮ ਦੀਆਂ ਖ਼ਬਰਾਂ ਬੀਤੇ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਲੱਗੀਆਂ ਨੇ ਕਿ ਭਾਰਤ ਵੱਲੋਂ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈ ਜਾਂ ਭਾਰਤ ਵੱਲੋਂ ਇਸ ਕਿਸਮ ਦੀਆਂ ਖ਼ਬਰਾਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਜਿਹਦੇ ਨਾਲ ਉਹ ਜੇ ਹਮਲਾ ਕਰਦੇ ਆ ਪਾਕਿਸਤਾਨ ਦੇ ਉੱਤੇ ਜਾਂ ਕੋਈ ਇਸ ਕਿਸਮ ਦਾ ਦਿਲ ਵਧਵਾਂ ਸਟੈਪ ਚੁੱਕਦੇ ਆ ਤਾਂ ਉਹ ਆਪਣੇ ਐਕਸ਼ਨ ਨੂੰ ਜਸਟੀਫਾਈ ਕਰ ਸਕਣ। ਜਿਹੜੀ ਇਹ ਲਾਈਨ ਹੈ ਇਹ ਬੜੀ ਖਤਰਨਾਕ ਹੈ। ਇਸ ਵਕਤ ਜਦੋਂ ਅਸੀਂ ਦੇਖ ਰਹੇ ਹਾਂ, ਇੱਕ ਮੀਟਿੰਗ ਯੂਨਾਈਟਿਡ ਨੇਸ਼ਨਸ ਦੀ ਹੋਈ ਤੇ ਕਿਸੇ ਹੋਰ ਹਵਾਲੇ ਨਾਲ ਨਿਊਯਾਰਕ ਦੇ ਵਿੱਚ, ਉਹਦੇ ਵਿੱਚ ਜਿਹੜੇ ਭਾਰਤ ਦੇ ਰਿਪਰੈਜ਼ੈਂਟੇਟਿਵ ਹੈਗੇ ਆ, ਪਰਮਾਨੈਂਟ ਰਿਪਰੈਜ਼ੈਂਟੇਟਿਵ, ਉਹਨਾਂ ਦੇ ਡੈਪੂਟੀ ਵੱਲੋਂ ਸਿੱਧੇ ਸਿੱਧੇ ਰੂਪ ਦੇ ਵਿੱਚ ਪਾਕਿਸਤਾਨ ਨੂੰ ਬਲੇਮ ਕੀਤਾ ਗਿਆ ਤੇ ਉਹਨਾਂ ਨੇ ਪਾਕਿਸਤਾਨ ਨੂੰ ਰੋਗ ਸਟੇਟ ਵਜੋਂ ਜਿਹੜਾ ਹੈ ਉਹ ਕਿਹਾ ਕਿ ਪਾਕਿਸਤਾਨ ਰੋਗ ਸਟੇਟ ਦੇ ਵਜੋਂ ਐਕਸਪੋਜ਼ ਹੋਇਆ ਆ। ਤੇ ਦੂਜੇ ਪਾਸੇ ਅਸੀਂ ਜਦੋਂ ਗਰਾਊਂਡ ਦੇ ਉੱਤੇ ਕਸ਼ਮੀਰ ਦੇ ਵਿੱਚ ਦੇਖਦੇ ਹਾਂ, ਜਿਹੜੀਆਂ ਸਿਕਿਉਰਿਟੀ ਥ੍ਰੈਟ ਦੇ ਥੱਲੇ ਅੱਧੀਆਂ ਜਿਹੜੀਆਂ ਟੂਰਿਸਟ ਪਲੇਸਿਸ ਹੈਗੀਆਂ ਨੇ ਲਗਭਗ ਪੰਜਾਹ ਦੇ ਕਰੀਬ, ਉਹਨਾਂ ਨੂੰ ਕੰਪਲੀਟਲੀ ਬਲੌਕ ਕਰ ਦਿੱਤਾ ਗਿਆ ਆ, ਕੋਈ ਵੀ ਬੰਦਾ ਜਾਂ ਕੋਈ ਵੀ ਹੋਰ ਉੱਥੇ ਨਹੀਂ ਜਾ ਸਕਦਾ। ਇਸ ਕਿਸਮ ਦੀਆਂ ਖ਼ਬਰਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਤੇ ਦੂਜੇ ਪਾਸੇ ਜਦੋਂ ਅਸੀਂ ਇੰਟਰਨੈਸ਼ਨਲ ਓਵਰਆਲ ਸਿਨੈਰੀਓ ਦੇਖਦੇ ਹਾਂ, ਬੀਤੇ ਚੌਵੀ ਘੰਟੇ ਦੇ ਵਿੱਚ ਯੂਨਾਈਟਿਡ ਨੇਸ਼ਨਸ ਦੇ ਆਫ ਮੁਖੀ ਦੇ ਆਫਿਸ ਦੇ ਵੱਲੋਂ ਵੀ ਇਹ ਬਿਆਨ ਆਇਆ ਕਿ ਯੂਨਾਈਟਿਡ ਨੇਸ਼ਨਸ ਮੁਖੀ ਜਿਹੜੇ ਐਂਟੋਨੀਓ ਗੁਟਰੇਜ਼ ਹੈਗੇ ਆ, ਉਹਨਾਂ ਵੱਲੋਂ ਡੀਐਸਕੇਲੇਸ਼ਨ ਦੀ ਅਪੀਲ ਕੀਤੀ ਗਈ ਹੈ ਭਾਰਤ ਨੂੰ ਤੇ ਪਾਕਿਸਤਾਨ ਨੂੰ, ਮੀਡੀਏਸ਼ਨ ਦੀ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਸੇਮ ਇਸ ਕਿਸਮ ਦੀਆਂ ਖ਼ਬਰਾਂ ਅਮਰੀਕਾ ਦੇ ਹਵਾਲੇ ਨਾਲ ਵੀ ਲੱਗ ਰਹੀਆਂ ਨੇ ਕਿ ਅਮਰੀਕਾ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ ਭਾਰਤ ਤੇ ਪਾਕਿਸਤਾਨ ਨੂੰ ਕਿ ਤੁਸੀਂ ਡੀਐਸਕੇਲੇਟ ਕਰੋ ਸਿਚੁਏਸ਼ਨ ਨੂੰ, ਗੱਲਬਾਤ ਦਾ ਰਾਹ ਲੱਭੋ, ਤੇ ਮੀਡੀਏਸ਼ਨ ਦੇ ਲਈ ਅਪਰੋਚ ਕੀਤੀ ਜਾ ਰਹੀ ਹੈ। ਇਹ ਅਮਰੀਕਾ ਵਾਲੀ ਜਿਹੜੀ ਖਬਰ ਹੈ ਇਹ ਬੀਤੇ ਚਾਰ ਤੋਂ ਛੇ ਘੰਟਿਆਂ ਦੇ ਵਿੱਚ ਜਿਹੜੀਆਂ ਲਗਾਤਾਰਤਾ ਦੇ ਨਾਲ ਮੀਡੀਆ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਸੋ ਜਦੋਂ ਇਸ ਕਿਸਮ ਦੀ ਇੱਕ ਮਾਹੌਲ ਦੇ ਵਿੱਚ ਮੀਡੀਏਸ਼ਨ ਦੀਆਂ ਖ਼ਬਰਾਂ ਉੱਪਰੋਂ ਥੱਲੇ ਲੱਗ ਰਹੀਆਂ ਨੇ ਯੂਨਾਈਟਿਡ ਨੇਸ਼ਨਸ ਅਮਰੀਕਾ ਵੱਲੋਂ, ਈਵਨ ਚਾਈਨਾ ਵੱਲੋਂ ਵੀ ਸਟੇਟਮੈਂਟ ਆਈ ਹੈ ਸ਼ੀ ਜਿਨਪਿੰਗ ਦੇ ਹਵਾਲੇ ਨਾਲ, ਸੋ ਇਹ ਇੱਕ ਅਹਿਮ ਬਣ ਜਾਂਦਾ ਵੀ ਕਰੂਸ਼ੀਅਲ ਮੂਮੈਂਟਸ ਹੈਗੇ ਆ ਇਹ। ਸੋ ਓਵਰਆਲ ਸਿਨੈਰੀਓ ਇੰਟਰਨੈਸ਼ਨਲੀ ਕਿਵੇਂ ਦੇਖ ਰਹੇ ਹੋ?
ਬਿਲਕੁਲ ਅਮਰਵੀਰ ਸਿੰਘ ਜੀ, ਇਸ ਟਾਈਮ ਜਿਹੜਾ ਤੁਸੀਂ ਗੱਲ ਕੀਤੀ ਆ, ਮੈਂ ਜ਼ਰੂਰ ਅਮਰੀਕਾ ਦੇ ਹਵਾਲੇ ਨਾਲ ਵੀ ਸਟੇਟ ਡਿਪਾਰਟਮੈਂਟ ਦੇ ਜਿਹੜੇ ਸਪੋਕਸਪਰਸਨ ਨੇ ਉਹਨਾਂ ਦੀ ਜਿਹੜੀ ਹੁਣ ਲੇਟੈਸਟ ਜਿਹੜੇ ਕਮੈਂਟ ਆਏ ਆ ਉਹਨਾਂ ਦੇ ਇੰਡੀਆ ਪਾਕਿਸਤਾਨ ਦੇ ਦਰਮਿਆਨ ਜਿਹੜੀ ਇਹ ਸਾਰੀ ਚੱਲ ਰਹੀ ਆ ਖਿੱਚੋਤਾਣ, ਉਹਦੇ 'ਚ ਉਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਕਿ ਜਿਹੜਾ ਸਟੇਟ ਡਿਪਾਰਟਮੈਂਟ ਆ ਉਹ ਪਾਕਿਸਤਾਨ ਤੇ ਇੰਡੀਆ ਦੇ ਜਿਹੜੇ ਲੀਡਰਸ ਆ ਉਹਨਾਂ ਦੇ ਨਾਲ ਸਿਚੁਏਸ਼ਨ ਨੂੰ ਲੈ ਕੇ ਕੰਟੈਕਟ ਦੇ ਵਿੱਚ ਆ, ਤਾਂ ਬਰੂਸ ਨੇ ਜਵਾਬ ਦਿੱਤਾ ਕਿ ਹਾਂ, ਉਹ ਕੰਟੈਕਟ ਦੇ ਵਿੱਚ ਨੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਜਦੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਮਤਲਬ ਜਿਹੜਾ ਉਹਨਾਂ ਦਾ ਜਵਾਬ ਸੀ, ਉਹ ਕਹਿੰਦੇ ਕਿ yes, and the secretary also gave me a note about that as well. ਇਹ ਸਪੋਕਸਪਰਸਨ ਦੱਸ ਰਹੇ ਆ ਕਿ ਜਿਹੜੇ ਸਟੇਟ ਡਿਪਾਰਟਮੈਂਟ ਦੇ ਸੈਕਟਰੀ ਆ, ਉਹ ਉਹਨਾਂ ਨੇ ਸਪੋਕਸਪਰਸਨ ਨੂੰ ਇਹਦੇ ਬਾਰੇ ਵੀ ਦੱਸਿਆ ਕਿ ਗੱਲਬਾਤ ਚੱਲ ਰਹੀ ਆ। So we are reaching out regarding the Kashmir situation, India and Pakistan, that he said we are reaching out to both parties and telling, of course, them to not escalate the situation. The secretary expects to speak with the foreign ministers of Pakistan and India as early as today or tomorrow.
ਹੂੰ
He is encouraging other national leaders, other foreign ministers to also reach out to the countries on this issue. ਤਾਂ ਜਿਹੜੀ ਇਹ ਲਾਈਨ ਆ, ਇਹ ਆਪਣੇ ਆਪ ਜਿਹੜੀ ਇਹ ਸਟੇਟਮੈਂਟ ਆ, ਇਹ ਸਪਸ਼ਟ ਕਰ ਰਹੀ ਆ ਕਿ ਸਥਿਤੀ ਜਿਹੜੀ ਆ ਉਹ ਕਾਫੀ ਵੋਲੇਟਾਈਲ ਹੈ। ਦੋਵੇਂ ਮੁਲਕਾਂ ਦੇ ਦਰਮਿਆਨ ਜੰਗ ਲੱਗਣ ਦੀ ਜਿਹੜੀ ਪ੍ਰੋਬੇਬਿਲਿਟੀ ਆ ਬਹੁਤ ਜ਼ਿਆਦਾ ਆ। ਇਸੇ ਕਰਕੇ ਜਿਹੜਾ ਸਪੋਕਸਪਰਸਨ ਆ ਸਟੇਟ ਡਿਪਾਰਟਮੈਂਟ ਦਾ, ਉਹ ਕਹਿ ਰਹੇ ਆ ਕਿ ਅਸੀਂ ਵੀ ਗੱਲ ਕਰ ਰਹੇ ਹਾਂ ਦੋਵਾਂ ਮੁਲਕਾਂ ਦੇ ਨਾਲ, ਪਰ ਉਹਨਾਂ ਨੇ ਕਿਹਾ ਕਿ ਦੁਨੀਆ ਦੇ ਹੋਰ ਮੁਲਕਾਂ ਦੇ ਜਿਹੜੇ ਲੀਡਰਸ ਆ, ਉਹਨਾਂ ਨੂੰ ਵੀ ਇਨਕਰੇਜ ਕੀਤਾ ਜਾ ਰਿਹਾ ਕਿ ਉਹ ਦੋਵੇਂ ਮੁਲਕਾਂ ਦੇ ਜਿਹੜੇ ਲੀਡਰਸ ਆ, ਉਹਨਾਂ ਦੇ ਨਾਲ ਗੱਲਬਾਤ ਕਰਨ ਤਾਂ ਕਿ ਜਿਹੜੀ ਇਹ ਐਸਕੇਲੇਟ ਆ ਸਿਚੁਏਸ਼ਨ ਉਹ ਨਾ ਹੋਵੇ। ਸੋ ਅੱਗੇ ਉਹ ਕਹਿੰਦੇ ਆ, so it is again, as I have noted, every day action is being taken. In this case, the secretary is speaking directly to his counterparts in India and Pakistan, and we uh, we will be ex- uh, we expect certainly the impact he's usually had with the individual he's spoken with, and certainly with President Trump's leadership. India and Pakistan having those conversations, it's very important for them.
ਹੂੰ
ਤਾਂ ਮਤਲਬ ਇਸ ਟਾਈਮ ਜਿਹੜੀ ਇਹ ਸਟੇਟਮੈਂਟ ਆ ਅਮਰਵੀਰ ਸਿੰਘ ਜੀ, ਇਹ ਸਪਸ਼ਟ ਕਰਦੀ ਹੈ ਕਿ ਜਿਹੜਾ ਸ਼ਾਇਦ ਜਿਹੜੀ ਸਿਚੁਏਸ਼ਨ ਆ ਉਹ ਆਊਟ ਆਫ ਹੈਂਡ ਆ। ਕੋਈ ਨਾ ਕੋਈ ਜਿਹੜਾ ਐਕਸ਼ਨ ਆ ਉਹ ਜ਼ਰੂਰ, ਕਿਉਂਕਿ ਜਿਹੜਾ ਇੰਡੀਅਨ ਗਵਰਨਮੈਂਟ ਆ ਉਹਨਾਂ ਜਿੰਨਾ ਰੈਟੋਰਿਕ ਬਿਲਡ ਅਪ ਕਰਤਾ ਆ ਇਸ ਘਟਨਾ ਤੋਂ ਬਾਅਦ, ਤਾਂ ਉਹਦੇ 'ਚ ਅੱਜ ਅਸੀਂ ਦੇਖਿਆ ਕਿ ਜਿਹੜੀ ਓਪੋਜੀਸ਼ਨ ਆ ਕਾਂਗਰਸ ਪਾਰਟੀ, ਉਹਨਾਂ ਨੇ ਇੱਕ ਟਵੀਟ ਸ਼ੇਅਰ ਕੀਤਾ, ਮੋਦੀ ਦਾ ਸਿਰ ਨਹੀਂ ਸੀ ਉਸ ਵੀਡੀਓ ਦੇ ਵਿੱਚ, ਇੱਕ ਪੋਸਟਰ ਬਣਾਇਆ ਜਿਹਦੇ 'ਚ ਗਾਇਬ ਲਿਖ ਕੇ ਉਹਨਾਂ ਨੇ ਉਹ ਸ਼ੇਅਰ ਕੀਤਾ।
ਹੂੰ
ਤੇ ਜਿਹਦੇ ਇਹ ਸੀ ਕਿ ਮੋਦੀ ਨੇ ਗੱਲਾਂ ਬੜੀਆਂ ਕੀਤੀਆਂ ਸੀ ਪਰ ਕੋਈ ਐਕਸ਼ਨ ਨਹੀਂ ਹੋਇਆ।
ਹੂੰ
ਤੇ ਉਹ ਜਿਹੜਾ ਹਾਲਾਂਕਿ ਉਹ ਤੋਂ ਬਾਅਦ ਉਹਨਾਂ ਨੇ ਉਹ ਡਿਲੀਟ ਕੀਤਾ ਟਵੀਟ, ਤੇ ਉਸ ਤੋਂ ਬਾਅਦ ਇਹ ਜਿਹੜੀਆਂ ਮੀਟਿੰਗਸ ਮੁਲਾਕਾਤਾਂ ਵੀ ਅਸੀਂ ਦੇਖ ਰਹੇ ਹਾਂ, ਤਾਂ ਇਸ ਟਾਈਮ ਇੰਡੀਆ ਦੇ ਵਿੱਚ ਇੱਕ ਪੂਰਾ ਮਾਹੌਲ ਸਿਰਜਿਆ ਜਾ ਚੁੱਕਿਆ ਆ ਜਿਹਦੇ ਵਿੱਚ ਗਵਰਨਮੈਂਟ ਜਿਹੜੀ ਆ ਉਹਦੇ ਕੋਲ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਇੱਕ ਸਪੋਰਟ ਜਨਰੇਟ ਕਰ ਲਈ ਆ ਕੋਈ ਵੀ ਐਕਸ਼ਨ ਕਰਨ ਦੇ ਲਈ।
ਜੀ।
ਤੇ ਦੂਜੇ ਪਾਸੇ ਜਦੋਂ ਪਾਕਿਸਤਾਨ ਦੀ ਅਸੀਂ ਅਪਰੋਚ ਦੇਖ ਰਹੇ ਹਾਂ ਤਾਂ ਪਾਕਿਸਤਾਨ ਵੀ ਆਲਰੇਡੀ ਰੈਡੀ ਨਜ਼ਰ ਆ ਰਿਹਾ ਵੀ ਉਹ ਕਿਸੇ ਵੀ ਕਲੈਸ਼ ਨੂੰ ਜਵਾਬੀ ਜਵਾਬ ਦੇਣ ਦੇ ਲਈ ਉਹ ਪੂਰੀ ਤਰ੍ਹਾਂ ਤਿਆਰ ਆ।
ਹੂੰ
ਤੇ ਜਿੰਨੇ ਵੀ ਪਾਕਿਸਤਾਨ ਦੀ ਗਵਰਨਮੈਂਟ ਦੇ ਚਾਹੇ ਉਹਨਾਂ ਦੇ ਮਿਨਿਸਟਰਸ ਹੋਣ, ਚਾਹੇ ਅਥਾਰਟੀਜ਼ ਆਰਮੀ ਦੇ ਹਵਾਲੇ ਨਾਲ, ਤਾਂ ਉਹ ਇਹ ਲੱਗ ਰਿਹਾ ਕਿ ਇਸ ਟਾਈਮ ਜਿਵੇਂ ਇੱਕ ਲੰਮਾ ਪਿਛਲੇ ਕੁਝ ਸਾਲਾਂ ਤੋਂ, ਖਾਸ ਤੌਰ ਤੇ ਜਦੋਂ ਪੁਲਵਾਮਾ ਤੇ ਉਸ ਤੋਂ ਬਾਅਦ ਇਹਨਾਂ ਨੇ ਸਰਜੀਕਲ ਸਟ੍ਰਾਈਕਸ ਕੀਤੀਆਂ ਨੇ, ਤਾਂ ਇੱਕ ਮਾਹੌਲ ਜਿਹੜਾ ਬਣਿਆ ਹੋਇਆ ਸੀ ਤਣਾਅ ਵਾਲਾ, ਵੀ ਉਹ ਹੁਣ ਇੱਕ ਕਿਸੇ ਨਾ ਕਿਸੇ ਉਹ ਜੰਗ ਕਿੰਨੀ ਕੁ ਛੋਟੀ ਹੁੰਦੀ ਆ, ਕੁਝ ਘੰਟਿਆਂ ਦੀ ਹੁੰਦੀ ਆ ਜਾਂ ਉਹ ਜੰਗ ਅੱਗੇ ਐਸਕੇਲੇਟ ਹੁੰਦੀ ਆ, ਕਿਉਂਕਿ ਇੰਡੀਆ ਤੋਂ ਇਹ ਪ੍ਰਭਾਵ ਆ ਰਿਹਾ ਕਿ ਇੰਡੀਆ ਇਹ ਚਾਹੁੰਦਾ ਹੈ ਕਿ ਜਿਹੜੀ ਪਾਕਿਸਤਾਨ ਦੇ ਨਾਲ ਜੰਗ ਆ ਉਹ ਲੰਮੀ ਖਿੱਚੀ ਜਾਵੇ, ਕਿਉਂਕਿ ਇੰਡੀਆ ਦੀ ਸਟ੍ਰੈਟਜੀ ਆ ਵੀ ਇੰਡੀਆ ਨੂੰ ਇਹ ਲੱਗਦਾ ਕਿ ਉਹਦੇ ਕੋਲ ਭਾਵੇਂ ਮੈਨ ਪਾਵਰ ਆ, ਭਾਵੇਂ ਉਹਦੇ ਕੋਲ ਰਿਸੋਰਸਿਸ ਨੇ, ਵੀ ਉਹ ਜ਼ਿਆਦਾ ਆ, ਤੇ ਪਾਕਿਸਤਾਨ ਕੋਈ ਵੀ ਜਿਹੜੀ ਲੰਮੀ ਜੰਗ ਆ ਉਹਦੇ ਨਾਲ ਉਹ ਨਹੀਂ ਜਿੱਤ ਸਕਦਾ।
ਜੀ। ਹੂੰ
ਤੇ ਇੰਡੀਆ ਕੋਈ ਇਸ ਤਰੀਕੇ ਦੀ ਜੰਗ ਬਣਾਉਣੀ ਚਾਹੁੰਦਾ, ਪਰ ਪਾਕਿਸਤਾਨ ਨੂੰ ਵੀ ਆਪਣੀ ਸਮਰੱਥਾ ਦਾ, ਆਪਣੀ ਤਾਕਤ ਦਾ ਪਤਾ ਆ, ਤੇ ਜੇ ਇੰਡੀਆ ਕੋਈ ਵੀ ਫਰੰਟ ਖੋਲਦਾ ਆ ਤਾਂ ਫਿਰ ਇਹ ਨਹੀਂ ਹੁੰਦਾ ਕਿ ਜਿਵੇਂ ਇੰਡੀਆ ਚਾਹੁੰਦਾ ਜੰਗ ਉਸੇ ਤਰੀਕੇ ਨਾਲ ਹੋਣੀ ਆ। ਤਾਂ ਪਾਕਿਸਤਾਨ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਆਰਟੀਕਲਸ, ਮਤਲਬ ਇੱਥੋਂ ਤੱਕ ਜਿਹੜੇ ਲਿਬਰਲ ਲੀਡਰ ਮਤਲਬ ਮਨੀਸ਼ ਤਿਵਾੜੀ ਵਰਗੇ ਵੀ ਸੀ, ਉਹ ਵੀ ਆਰਟੀਕਲ ਲਿਖ ਰਹੇ ਸੀ ਜਿਹੜੇ ਪੰਜਾਬ ਦੇ ਵਿੱਚ ਕਾਂਗਰਸੀ ਲੀਡਰ ਆ, ਵੀ ਪਾਕਿਸਤਾਨ ਦੀ ਜਿਹੜੀ ਐਗਜ਼ਿਸਟੈਂਸ ਆ ਉਹੀ ਖਤਮ ਕਰ ਦੇਣੀ ਚਾਹੀਦੀ ਆ।
ਜੀ ਹੂੰ
ਤੇ ਮਤਲਬ ਜੇ ਕਿਸੇ ਵੀ ਮੁਲਕ ਦੀ ਇਸ ਤਰ੍ਹਾਂ ਐਗਜ਼ਿਸਟੈਂਸ ਦੇ ਉੱਤੇ ਗੱਲ ਆਉਂਦੀ ਆ ਤਾਂ ਫਿਰ ਉਹ ਜਿਹੜਾ ਆਖਰੀ ਹੀਲਾ ਵਸੀਲਾ ਵੀ ਉਹਨਾਂ ਦੇ ਕੋਲ ਹੁੰਦਾ ਆਪਣੀ ਸਿਕਿਉਰਿਟੀ ਦੇ ਲਈ ਵਰਤਣ ਵਾਲਾ, ਉਹ ਵੀ ਵਰਤਦੇ ਆ। ਪਰ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਜਿਹੜਾ ਮਤਲਬ ਸਿੱਖਾਂ ਦੇ ਲਈ ਇਹ ਜਿਹੜੀ ਸਥਿਤੀ ਆ ਇਹ ਬੜੀ ਅਹਿਮ ਆ। ਕੱਲ ਡਾਕਟਰ ਅਮਰਜੀਤ ਸਿੰਘ ਹੋਰਾਂ ਨੇ ਵੀ ਇੱਕ ਜਿਹੜਾ ਮੈਸੇਜ ਆ ਉਹ ਜਾਰੀ ਕੀਤਾ ਸੀ ਸਿੱਖਾਂ ਦੇ ਲਈ, ਸਿੱਖ ਪਬਲਿਕ ਦੇ ਲਈ, ਤਾਂ ਅੱਜ ਤੱਕ ਉਹਨੂੰ ਮਤਲਬ ਲੱਖਾਂ ਦੇ ਵਿੱਚ ਲੋਕ ਜਿਹੜੇ ਆ ਉਹ ਦੇਖ ਚੁੱਕੇ ਆ। ਤਾਂ ਜਿਹੜੀ ਇਹ ਗੱਲ ਆ ਮਤਲਬ ਹੋਰ ਵੀ ਜਿਹੜੀ ਜਿਹੜੇ ਸਿੱਖ ਇੰਸਟੀਚਿਊਟਸ ਨੇ, ਸਿੱਖ ਆਰਗੇਨਾਈਜੇਸ਼ਨਸ ਨੇ, ਬਲਕਿ ਇਹ ਸਮਾਂ ਉਹ ਆ ਵੀ ਜਦੋਂ ਅਕਾਲ ਤਖਤ ਸਾਹਿਬ ਨੂੰ ਵੀ ਜਿਹੜਾ ਆ ਉਹ ਮਤਲਬ ਉਹਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਉਹ ਇੰਟਰਵੀਨ ਕਰਨਾ ਚਾਹੀਦਾ ਹੈ ਇਸ ਸਾਰੀ ਸਿਚੁਏਸ਼ਨ ਦੇ ਵਿੱਚ।
ਹੂੰ
ਤੇ ਜਿਹੜਾ ਮਤਲਬ ਸਿੱਖ ਇਤਿਹਾਸ ਤੋਂ ਸੇਧ ਲੈਂਦੇ ਆ ਤੇ ਸਿੱਖਾਂ ਦੀ ਜਿਹੜੀ ਸਾਂਝ ਆ ਲਹਿੰਦੇ ਪੰਜਾਬ ਦੇ ਨਾਲ, ਮਤਲਬ ਉਹਨੂੰ ਦੇਖਦੇ ਆ ਤਾਂ ਸਿੱਖਾਂ ਨੂੰ ਭਾਰਤ ਦੇ ਕਿਸੇ ਵੀ ਤਰ੍ਹਾਂ ਦੇ ਜਿਹੜਾ ਇੱਕ ਯੂਜ਼ ਇਸ ਸਥਿਤੀ ਦੇ ਵਿੱਚ ਨਹੀਂ ਆਉਣਾ ਚਾਹੀਦਾ, ਤੇ ਸਿੱਖ ਫੌਜੀ ਆ ਜਿਹੜੇ ਉਹਨਾਂ ਨੂੰ ਵੀ ਇਸ ਗੱਲ ਬਾਰੇ ਸਪਸ਼ਟਤਾ ਹੋਣੀ ਚਾਹੀਦੀ ਆ।
ਹੂੰ
ਤੇ ਇੱਕ ਗੱਲ ਹੋਰ ਬੜੀ ਅਹਿਮ ਆ ਅਮਰਵੀਰ ਸਿੰਘ ਜੀ, ਜਿਹੜਾ ਇਹ ਸਮਾਂ ਚੱਲ ਰਿਹਾ, ਇਹ ਸਮਾਂ ਇਹ ਲੱਗ ਰਿਹਾ ਕਿ ਜੇ ਇਹ ਜੰਗ ਕਿਤੇ ਹੁੰਦੀ ਆ ਤੇ ਇਹ ਜੰਗ ਹੁਣ ਇੰਡੀਆ ਤੇ ਪਾਕਿਸਤਾਨ ਤੱਕ ਸੀਮਿਤ ਹੋਣ ਦੀਆਂ ਸੰਭਾਵਨਾਵਾਂ ਘੱਟ ਜਾਣਗੀਆਂ, ਕਿਉਂਕਿ ਇਸ ਟਾਈਮ ਓਵਰਆਲ ਜਿਹੜੀ ਜੀਓਪੋਲਿਟਿਕਸ ਆ ਉਹ ਬੜੀ ਹੀ ਅਸੀਂ ਕਹਿ ਸਕਦੇ ਹਾਂ ਕਿ ਵੋਲਟਾਈਲ ਸਿਚੁਏਸ਼ਨ ਦੇ ਵਿੱਚ ਆ, ਘਟਨਾਵਾਂ ਇਹੋ ਜਿਹੀਆਂ ਵਾਪਰ ਰਹੀਆਂ ਨੇ, ਚਾਹੇ ਇਰਾਨ 'ਚ ਹੋਣ, ਚਾਈਨਾ 'ਚ ਹੋਣ, ਮਤਲਬ ਜਿਹਨਾਂ ਦੇ ਵਿੱਚ ਕੋਈ ਵੀ ਜਿਹੜਾ ਫਲੇਅਰ ਅਪ ਆ ਕਿਸੇ ਵੀ ਖਿੱਤੇ ਦੇ ਵਿੱਚ, ਉਹ ਕਈ ਧਿਰਾਂ ਨੂੰ ਇਨਵੋਲਵ ਕਰ ਸਕਦਾ ਆ।
ਹੂੰ
ਤੇ ਉਹ ਸਾਰੇ ਦੇ ਦਰਮਿਆਨ ਸਿੱਖਾਂ ਦਾ ਭਾਰਤ ਦੇ ਨਾਲ ਅਲਾਈ ਹੋ ਜਾਣਾ ਇਹੋ ਜਿਹੀ ਜੰਗ ਦੇ ਵਿੱਚ ਕਿ ਜਿਸ ਭਾਰਤ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਆ, ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਆ, ਸਿੱਖ ਬੀਬੀਆਂ ਨੂੰ ਬੇਪਤ ਕੀਤਾ ਆ, ਤਾਂ ਇਹ ਸਿੱਖਾਂ ਦੇ ਲਈ ਇੱਕ ਇਤਿਹਾਸਕ ਨਮੋਸ਼ੀ ਤੇ ਇੱਕ ਅਸੀਂ ਕਹਿ ਸਕਦੇ ਹਾਂ ਕਿ ਹੋਰ ਬਹੁਤ ਵੱਡੀ ਇਤਿਹਾਸਕ ਗਲਤੀ ਹੋਣੀ ਆ। ਤਾਂ ਇਸ ਸਮੇਂ ਸਾਰੀਆਂ ਸਿੱਖ, ਸਾਰੀ ਸਿੱਖ ਲੀਡਰਸ਼ਿਪ ਦਾ, ਸਿੱਖ ਆਰਗੇਨਾਈਜੇਸ਼ਨਸ ਦਾ ਇਹ ਮਤਲਬ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਤੁਸੀਂ ਕਿਸੇ ਵੀ ਅਹੁਦੇ ਤੇ ਬੈਠੇ ਹੋ, ਕਿ ਤੁਸੀਂ ਇਸ ਗੱਲ ਬਾਰੇ ਸਪਸ਼ਟਤਾ ਸਿੱਖਾਂ 'ਚ ਲੈ ਕੇ ਆਓ ਕਿ ਸਿੱਖ ਜਿਹੜੀਆਂ ਪਹਿਲਾਂ ਜੰਗਾਂ ਹੋਈਆਂ, ਭਾਵੇਂ ਉਹ ਸਿਵਲ ਹੈਲਪ ਹੋਵੇ, ਚਾਹੇ ਉਹ ਪਿੰਡਾਂ ਦੇ ਲੋਕ, ਅਸੀਂ ਦੇਖਿਆ ਵੀ ਕਿਉਂਕਿ ਪੰਜਾਬ ਦੇ ਫਰੰਟ ਦੇ ਉੱਤੇ ਜਿਹੜੀ ਉੱਨੀ ਸੌ ਪੈਂਹਠ ਦੀ ਜੰਗ ਆ ਅਮਰਵੀਰ ਸਿੰਘ ਜੀ, ਉਸ ਜੰਗ ਦੇ ਵਿੱਚ ਕਿਹਾ ਜਾਂਦਾ ਕਿ ਜੇ ਪੰਜਾਬ ਦੇ ਲੋਕ, ਆਮ ਲੋਕ ਭਾਰਤ ਦੀ ਫੌਜ ਦੀ ਮਦਦ ਨਾ ਕਰਦੇ ਤਾਂ ਉਹ ਜੰਗ ਭਾਰਤ ਕਦੇ ਨਹੀਂ ਸੀ ਜਿੱਤ ਸਕਦਾ।
ਜੀ ਜੀ ਹੂੰ
ਮਤਲਬ ਉਹ ਮਦਦ ਹੁੰਦੀ ਆ, ਚਾਹੇ ਮਤਲਬ ਤੁਸੀਂ ਪਿੱਛੋਂ ਜਿਹੜੀ ਸਪਲਾਈ ਲਾਈਨ ਉਹਨੂੰ ਰੱਖਣਾ ਕਾਇਮ ਫੌਜੀਆਂ ਤੱਕ, ਜਿਹਦੇ 'ਚ ਭਾਵੇਂ ਉਹਨਾਂ ਨੂੰ ਰਸਦਾਂ ਪਹੁੰਚਣੀਆਂ ਹੋਣ, ਭਾਵੇਂ ਅਸਲਾ ਪਹੁੰਚਣਾ ਹੋਵੇ, ਕੁਛ ਵੀ ਆ, ਤੇ ਉਹ ਕਿਉਂਕਿ ਸਾਰਾ ਕੁਛ ਲੰਘਣਾ ਪੰਜਾਬ ਦੇ ਪਿੰਡਾਂ 'ਚੋਂ ਹੀ ਆ, ਪੰਜਾਬ ਦੇ ਦੀ ਧਰਤੀ ਤੋਂ ਆ। ਤੇ ਜੇ ਪੰਜਾਬ ਵਾਲਾ ਫਰੰਟ ਖੁੱਲਦਾ ਤੇ ਜੇ ਪੰਜਾਬ ਦੇ ਲੋਕ ਕੋਈ ਵੀ ਪ੍ਰੋਬਲਮ ਇਸ ਟਾਈਮ ਇੰਡੀਅਨ ਗਵਰਨਮੈਂਟ ਨੂੰ ਕਰ ਦੇਣ ਸਿਵਲ ਡਿਸਓਬੀਡੀਐਂਸ ਦੇ ਰੂਪ ਦੇ ਵਿੱਚ, ਤਾਂ ਇਹ ਜੰਗ ਭਾਰਤ ਕਦੇ ਵੀ ਪਾਕਿਸਤਾਨ ਦੇ ਨਾਲ ਨਹੀਂ ਜਿੱਤ ਸਕਦਾ।
ਹੂੰ
ਤੇ ਅਲਟੀਮੇਟਲੀ ਅਸੀਂ ਕਹਿ ਸਕਦੇ ਹਾਂ ਕਿ ਜੇ ਪੰਜਾਬ ਵਾਲੇ ਫਰੰਟ ਤੋਂ ਭਾਰਤ ਲੜਦਾ ਆ ਤਾਂ ਉਹਦੇ ਲਈ ਵੱਡਾ ਰਿਸਕ ਹੋਣਾ ਆ, ਕਿਉਂਕਿ ਕਿਸਾਨ ਸੰਘਰਸ਼ ਦੇ ਵਿੱਚ ਪੰਜਾਬ ਦਾ ਜਿਹੜਾ ਮੂਡ ਆ ਦਿੱਲੀ ਦੇ ਬਾਰੇ ਉਹ ਦੇਖਿਆ ਆ ਸਾਰੀ ਦੁਨੀਆ ਨੇ। ਪਰ ਮਸਲਾ ਇਹ ਆ ਵੀ ਲੋਕਾਂ ਨੂੰ ਕੋਈ ਨਾ ਕੋਈ ਲੀਡਰਸ਼ਿਪ ਚਾਹੀਦੀ ਹੁੰਦੀ ਆ, ਕੋਈ ਨਾ ਕੋਈ ਸੁਨੇਹਾ ਮੈਸੇਜ ਚਾਹੀਦਾ ਹੁੰਦਾ ਆ।
ਹੂੰ ਜੀ
ਤੇ ਇਸ ਮਤਲਬ ਇਹ ਇੱਕ ਕ੍ਰਾਈਸਿਸ ਦਾ ਸਮਾਂ ਆ, ਤਾਂ ਸਿੱਖਾਂ ਨੂੰ ਇਹ ਜ਼ਰੂਰੀ ਆ ਵੀ ਜਿਵੇਂ ਅਠਾਰਵੀਂ ਸਦੀ ਦੇ ਵਿੱਚ ਸਿੱਖਾਂ ਨੇ ਕਿਸੇ ਵੀ ਧਿਰ ਦੇ ਨਾਲ ਅਲਾਈ ਹੋਣ ਦੀ ਬਜਾਏ ਪੰਜਾਬ ਦੇ ਉੱਤੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਸੀ, ਤਾਂ ਸਿੱਖਾਂ ਨੂੰ ਵੀ ਜਿਹੜਾ ਇਹ ਸਮਾਂ ਆ, ਦੁਨੀਆ ਦੀਆਂ ਸਾਰੀਆਂ ਸਰਕਾਰਾਂ, ਦੁਨੀਆ ਦੀਆਂ ਸਾਰੀਆਂ ਧਿਰਾਂ ਦੇ ਅੱਗੇ ਇਹ ਸਪਸ਼ਟਤਾ ਦੇ ਨਾਲ ਗੱਲ ਰੱਖਣੀ ਚਾਹੀਦੀ ਆ ਕਿ ਪੰਜਾਬ ਦਾ ਖਿੱਤਾ, ਪੰਜਾਬ ਦੀ ਜ਼ਮੀਨ ਇਹ ਸਿੱਖਾਂ ਦੀ ਆ, ਤੇ ਇੱਥੇ ਸਿੱਖ ਜਿਹੜੇ ਆ ਉਹ ਕਿਸੇ ਵੀ ਤਾਕਤ ਦੇ ਲਈ ਤੁਸੀਂ ਕਹਿ ਸਕਦੇ ਹੋ ਫੋਡਰ ਜਾਂ ਕਿਸੇ ਵੀ ਤਾਕਤ ਦੇ ਲਈ ਜਿਹੜੀ ਮਤਲਬ ਦੁਨੀਆ ਦੀ ਤਾਕਤ ਲੜਨਾ ਚਾਹੁੰਦੀ ਆ ਉਹਦੇ ਲਈ ਲੜਨ ਦਾ ਸਮਾਨ ਨਹੀਂ ਬਣਨਗੇ। ਤੇ ਸਿੱਖ ਜਿਹੜੀ ਉਹਨਾਂ ਦੀ ਆਪਣੀ ਐਸਪੀਰੇਸ਼ਨ ਆ ਆਪਣਾ ਰਾਜ ਸਥਾਪਿਤ ਕਰਨ ਦੀ, ਉਹ ਦੇਖੋ ਅਠਾਰਵੀਂ ਸਦੀ 'ਚ ਵੀ ਜਦੋਂ ਜੰਗ ਹੋਈ ਉਸੇ 'ਚੋਂ ਰਾਜ ਨਿਕਲਿਆ ਸਿੱਖਾਂ ਦਾ, ਤੇ ਉਹ ਨਿਕਲਣਾ ਹੁਣ ਵੀ ਕਿਸੇ ਇਸ ਤਰੀਕੇ ਦੀ ਸਿਚੁਏਸ਼ਨ 'ਚੋਂ ਹੀ ਆ।
ਜੀ
ਪਰ ਇਹ ਆ ਵੀ ਫਿਰ ਮੌਕਾ ਖੰਝਾਇਆ, ਫਿਰ ਸਦੀਆਂ ਦੀ ਤੁਸੀਂ ਕਹਿ ਸਕਦੇ ਹੋ ਨਮੋਸ਼ੀ ਪੱਲੇ ਪੈਂਦੀ ਆ। ਤਾਂ ਜਿਹੜੀ ਇਸ ਟਾਈਮ ਸਿੱਖ ਭਾਵੇਂ ਨੌਜਵਾਨ ਨੇ, ਬਜ਼ੁਰਗ ਨੇ, ਤਾਂ ਉਹਨਾਂ ਨੂੰ ਇਹ ਗੱਲ ਜਿਹੜੀ ਗੰਭੀਰਤਾ ਨੂੰ ਸਮਝਣਾ ਚਾਹੀਦਾ। ਮੈਂ ਇੱਕ ਹੋਰ ਉਦਾਹਰਨ ਜ਼ਰੂਰ ਦੇਣੀ ਚਾਹੁੰਦਾ ਕਿ ਜਦੋਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ
ਹੂੰ।
ਜਦੋਂ ਕਾਂਗਰਸ ਦੇ ਕੋਲ ਜਾਂ ਕਹਿ ਸਕਦੇ ਕਿ ਹਿੰਦੂ ਲੀਡਰਸ਼ਿਪ ਦੇ ਕੋਲ ਰਾਜ ਸੱਤਾ ਨਹੀਂ ਸੀ ਆਈ, ਤਾਂ ਉਦੋਂ ਦੁਨੀਆ ਦੇ ਵਿੱਚ ਸ਼ਾਂਤੀ ਦਾ ਮਸੀਹਾ ਬਣਨ ਵਾਲਾ ਜਿਹੜਾ ਬਾਣੀਆ ਸੀ ਗਾਂਧੀ, ਉਹ ਵੀ ਇਹ ਗੱਲ ਕਹਿੰਦਾ ਸੀ ਵੀ ਜੇ ਸਿੱਖਾਂ ਨੂੰ ਭਾਰਤ ਦੇ ਵਿੱਚ ਹੱਕ ਹਕੂਕ ਨਾ ਦਿੱਤੇ ਗਏ ਤਾਂ ਇਹ ਤਲਵਾਰ ਦੇ ਜ਼ੋਰ ਤੇ ਆਪਣੇ ਹੱਕ ਲੈਣੇ ਜਾਣਦੇ ਆ ਤੇ ਲੈ ਲੈਣਗੇ।
ਜੀ।
ਤੇ ਜਿਹੜਾ ਨਹਿਰੂ ਆ, ਚੁਸਤ ਚਲਾਕ ਸੀ, ਉਹ ਵੀ ਇਹ ਗੱਲ ਕਹਿੰਦਾ ਸੀ ਵੀ ਅਸੀਂ ਸਾਰੇ ਹੱਕ ਹਕੂਕ ਇਹਨਾਂ ਨੂੰ ਦਵਾਂਗੇ, ਸਿੱਖਾਂ ਨੂੰ ਦਵਾਂਗੇ, ਕਿਉਂਕਿ ਉਦੋਂ ਸੱਤਾ 'ਚ ਤਾਕਤ 'ਚ ਨਹੀਂ ਸੀ, ਉਹਨਾਂ ਨੂੰ ਸਿੱਖਾਂ ਦੀ ਉਦੋਂ ਲੋੜ ਸੀ।
ਹੂੰ ਜੀ।
ਪਰ ਜਦੋਂ ਹੀ ਤੁਸੀਂ ਜਾਣਦੇ ਹੋ ਕਿ ਇਤਿਹਾਸ ਕੋਈ ਬਹੁਤਾ ਪੁਰਾਣਾ ਨਹੀਂ, ਜਦੋਂ ਸੱਤਾ ਉਹਨਾਂ ਦੇ ਕੋਲ ਆਈ ਤਾਂ ਬਿਆਨ ਬਦਲ ਗਏ ਕਿ ਅਬ ਉਹ ਸਮੇਂ ਹੋਰ ਥਾ, ਅਬ ਸਮੇਂ ਹੋਰ ਹੈ। ਤਾਂ ਅੱਜ ਮਤਲਬ ਉਹ ਤੋਂ ਬਾਅਦ ਫਿਰ ਕਿਵੇਂ ਭਾਰਤ ਦੇ ਵਿੱਚ ਸਿੱਖ ਬੇਪੱਤ ਕੀਤੇ ਗਏ, ਨਸਲਕੁਸ਼ੀ ਸਿੱਖਾਂ ਦੀ ਕੀਤੀ ਗਈ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਕਤਲੇਆਮ ਸਾਡਾ ਕੀਤਾ ਗਿਆ।
ਜੀ।
ਤੇ ਅੱਜ ਕਿੰਨਾ ਵੱਡਾ ਹਿੱਸਾ ਕੌਮ ਦਾ ਜਲਾਵਤਨ ਹੋਇਆ ਬੈਠਾ, ਜਿਹੜਾ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਤੱਕ ਵੀ ਨਹੀਂ ਕਰ ਸਕਦਾ।
ਹੂੰ
ਤੇ ਇਹਦੇ ਕਰਕੇ ਜਿਹੜਾ ਇਹ ਸਮਾਂ ਆ ਰਿਹਾ, ਤੇ ਜੇ ਹੁਣ ਫੇਰ ਇੱਕ ਵਾਰ ਇਤਿਹਾਸ ਦੇ ਵਿੱਚ ਇਹੋ ਜਿਹਾ ਮੌਕਾ ਤੇ ਜਿਹੜੇ ਸਿੱਖ ਆ ਉਹ ਫੇਰ ਇਹੋ ਜਿਹੀ ਬੇਵਕੂਫੀ ਕਰਨਗੇ, ਤਾਂ ਫੇਰ ਮਤਲਬ ਸਿੱਖਾਂ ਦਾ ਅਹ ਮਤਲਬ ਕੁਛ ਵੀ ਨਹੀਂ ਹੋ ਸਕਦਾ ਅਗਲੇ ਭਵਿੱਖ ਦੇ ਵਿੱਚ। ਤਾਂ ਇਹ ਸਪਸ਼ਟ ਆ ਵੀ ਇਹ ਜਿਹੜਾ ਸਮਾਂ ਇੱਥੇ ਹੁਣ ਡਰਨ ਦੀ ਲੋੜ ਨਹੀਂ, ਖੁੱਲ੍ਹ ਕੇ ਜਿਹੜੀ ਆਪਣੀ ਐਸਪੀਰੇਸ਼ਨ ਆ ਉਹਦੀ ਉਹਦਾ ਪ੍ਰਗਟਾਵਾ ਕਰਨ ਦੀ ਲੋੜ ਆ ਤੇ ਭਾਰਤ ਨੂੰ ਇਹ ਦੱਸਣ ਦੀ ਲੋੜ ਆ ਕਿ ਅਸੀਂ ਤੁਹਾਡੇ ਕੋਈ ਪਰਜਾ ਨਹੀਂ, ਜਿੱਥੇ ਜੀ ਕੀਤਾ ਤੁਸੀਂ ਸਾਨੂੰ ਕੁੱਟ ਲਿਆ, ਮਾਰ ਲਿਆ, ਵਰਤ ਲਿਆ, ਅਸੀਂ ਇੱਕ ਆਜ਼ਾਦ ਕੌਮ ਆ ਤੇ ਪੰਜਾਬ ਦੇ ਸਾਡੀ ਦਾਅਵੇਦਾਰੀ ਹੈ ਤੇ ਪੰਜਾਬ ਸਾਡਾ ਆ। ਤੇ ਜੇ ਮਤਲਬ ਭਾਰਤ ਨੇ ਆਪਣਾ ਬਾਕੀ ਦਾ ਖਿੱਤਾ ਬਚਾਉਣਾ ਆ ਤਾਂ ਭਾਰਤ ਨੂੰ ਪੰਜਾਬ ਦੇ ਵਿੱਚ ਜਿਹੜੀ ਬਫਰ ਸਿੱਖ ਸਟੇਟ ਆ ਉਹਨੂੰ ਪ੍ਰਵਾਨ ਕਰਨਾ ਪੈਣਾ, ਅਸੈਪਟ ਕਰਨਾ ਪੈਣਾ। ਨਹੀਂ ਤਾਂ ਮਤਲਬ ਇਹ ਨਾ ਹੋਵੇ ਕਿ ਪੰਜਾਬ ਤਾਂ ਜਾਣਾ ਹੀ ਜਾਣਾ ਤੇ ਬਾਕੀ ਦਾ ਵੀ ਜਿਹੜਾ ਮਤਲਬ ਇੱਕ ਸਦੀਆਂ ਦੀ ਗੁਲਾਮੀ ਤੋਂ ਬਾਅਦ ਜਿਹੜਾ ਇੱਕ ਇਹਨਾਂ ਨੂੰ ਰਾਜ ਮਿਲਿਆ ਆ, ਉਹ ਰਾਜ ਵੀ ਕੋਈ ਮਤਲਬ ਇਹ ਸੌ ਸਾਲ ਵੀ ਨਾ ਹੋਇਆ, ਸੌ ਸਾਲ ਤੋਂ ਪਹਿਲਾਂ ਹੀ ਦੁਬਾਰਾ ਫੇਰ ਗਵਾ ਕੇ ਬਹਿ ਜਾਣ।
ਜੀ।
ਤਾਂ ਇਹ ਭਾਰਤ ਦੀ ਜਿਹੜੀ ਹਿੰਦੂ ਲੀਡਰਸ਼ਿਪ ਆ ਉਹਨੂੰ ਵੀ ਇਹ ਗੱਲ ਨੂੰ ਗੰਭੀਰਤਾ ਦੇ ਨਾਲ ਸਮਝਣਾ ਚਾਹੀਦਾ।